ਬਹੁਤ ਆਨੰਦ ਆਉਂਦਾ ਜੀ ਸਾਨੂੰ ਇੱਥੇ ਸੇਵਾ ਕਰਕੇ ਬੁੱਧਵਾਰ ਦੀ ਬੁੱਧਵਾਰ ਬਹੁਤ ਆਨੰਦ ਆਉਂਦਾ। ਜਿਹੜਾ ਸਕੂਨ ਕਿਤੇ ਨਹੀਂ ਮਿਲਦਾ ਨਾ, ਉਹ ਬਾਬਾ ਦੀਪ ਸਿੰਘ ਦੇ ਘਰੇ ਮਿਲਦਾ ਸਾਨੂੰ। ਸਾਲ ਤੋਂ ਆ ਰਹੇ ਆ ਜੀ ਅਸੀਂ, ਸਾਲ ਤੋਂ ਜੁੜੇ ਹੋਏ ਆ ਬਾਬਾ ਜੀ ਨਾਲ। ਸਾਡੇ ਕੋਲ ਜੋ ਕੁਝ ਵੀ ਹੈ ਨਾ ਅੱਜ ਬਾਬਾ ਜੀ ਦੀ ਬਦੌਲਤ ਆ। ਸਾਡੇ ਕੋਲ ਕੁਝ ਵੀ ਨਹੀਂ ਹੁੰਦਾ ਸੀ, ਅਸੀਂ ਆਟੇ ਤੋਂ ਵੀ ਔਖੇ ਸੀਗੇ ਕਿਸੇ ਟਾਈਮ ਤੇ। ਅਸੀਂ ਹੁਣ ਬਾਬਾ ਜੀ ਦੇ ਕਰਕੇ ਸਾਡੇ ਕੋਲ ਦੋ ਦੋ ਗੱਡੀਆਂ ਆ, ਠੀਕ ਆ। ਇੱਕ ਹੁਣ ਨਵਾਂ ਪਰਸੋਂ ਮਹੀਨਾ ਹੋਣ ਨੂੰ ਹੋਇਆ ਨਵਾਂ ਪਲਸਰ ਲਿਆ ਵਾ, ਬਾਬਾ ਜੀ ਨੇ ਹੀ ਦਿੱਤਾ ਸਾਨੂੰ। ਸਾਡੇ ਕੋਲ ਕੁਝ ਨਹੀਂ ਸੀਗਾ ਆਪਣਾ। ਸਾਨੂੰ ਇੰਨਾ ਇੱਕ ਵਿਸ਼ਵਾਸ ਹੈ ਜੀ, ਇੰਨਾ ਵਿਸ਼ਵਾਸ ਜਿਹਨੂੰ ਕਹਿੰਦੇ ਆ ਨਾ ਅੱਖਾਂ ਮੀਚ ਕੇ, ਅਸੀਂ ਬਾਬਾ ਜੀ ਤੇ ਇੰਨਾ ਯਕੀਨ ਕਰਦੇ ਆ ਨਾ, ਅੱਖਾਂ ਮੀਚ ਕੇ ਵੀ ਅਸੀਂ ਇਸ ਦੁਆਰ ਨੂੰ ਨਹੀਂ ਛੱਡਾਂਗੇ।
ਬਿਲਕੁਲ।
ਜੀਣ ਦਾ ਤਰੀਕਾ ਮਿਲਦਾ ਹੈ ਬਾਬਾ ਜੀ ਕੋਲ ਇੱਥੇ ਆ ਕੇ ਆਪਾਂ ਨੂੰ। ਜਿੱਦਾਂ ਹੁਣ ਮੈਂ ਅੰਮ੍ਰਿਤਧਾਰੀ ਨਹੀਂ ਸੀਗਾ, ਸਿੰਘ ਨਹੀਂ ਸੱਜਿਆ ਹੋਇਆ ਸੀ, ਮੇਰੇ ਘਰ ਦੇ ਸਿੰਘ ਸੱਜੇ ਹੋਏ ਸੀਗੇ, ਮੇਰੇ ਡੈਡੀ ਹੋਰੀ ਸਾਰੇ ਸਿੰਘ ਸੀਗੇ, ਪਰ ਮੈਂ ਸਿੰਘ ਨਹੀਂ ਸੱਜਿਆ ਹੋਇਆ ਸੀਗਾ, ਪੂਰਾ ਸਿੰਘ ਨਹੀਂ ਸੱਜਿਆ ਸੀ।
ਹੂੰ।
ਜਦੋਂ ਬਾਬਾ ਜੀ ਦੇ ਲੜ ਲੱਗੇ ਆ, ਉਸ ਤੋਂ ਬਾਅਦ ਮੈਂ ਅੰਮ੍ਰਿਤ ਛਕਿਆ ਵਾ, ਅੰਮ੍ਰਿਤਪਾਨ ਕੀਤਾ ਵਾ, ਘਰਦਿਆਂ ਨੇ ਵੀ ਕੀਤਾ, ਮੇਰੇ ਛੋਟੇ ਬੇਟੇ ਨੇ ਵੀ ਕੀਤਾ ਅੰਮ੍ਰਿਤਪਾਨ, ਸਾਰਿਆਂ ਨੇ ਅਸੀਂ ਰਲ ਮਿਲ ਕੇ ਅੰਮ੍ਰਿਤਪਾਨ ਕਰਕੇ ਤਾਂ ਜਾ ਕੇ ਅਸੀਂ ਆਪਣੇ ਬਾਬਾ ਜੀ ਨਾਲ ਜੁੜੇ ਪਏ ਆ, ਤਾਂ ਹੀ ਅਸੀਂ ਅੱਜ ਆਪਣੇ ਬਾਬਾ ਜੀ ਦੇ ਬੱਚੇ ਕੁਹਾ ਰਹੇ ਹਾਂ।
ਅੱਛਾ ਜੀ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਪਹੁੰਚੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਬਹੁਤ ਆਨੰਦ ਆਉਂਦਾ ਜੀ ਸਾਨੂੰ ਇੱਥੇ ਸੇਵਾ ਕਰਕੇ ਬੁੱਧਵਾਰ ਦੀ ਬੁੱਧਵਾਰ ਬਹੁਤ ਆਨੰਦ ਆਉਂਦਾ। ਜਿਹੜਾ ਸਕੂਨ ਕਿਤੇ ਨਹੀਂ ਮਿਲਦਾ ਨਾ, ਉਹ ਬਾਬਾ ਦੀਪ ਸਿੰਘ ਦੇ ਘਰੇ ਮਿਲਦਾ ਸਾਨੂੰ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਜੀ ਅ, ਇੱਥੇ ਗੁਰਦੁਆਰੇ ਆਉਂਦਿਆਂ ਨੂੰ?
ਸਾਨੂੰ ਸਾਲ ਤੋਂ ਆ ਰਹੇ ਆ ਜੀ ਅਸੀਂ, ਸਾਲ ਤੋਂ ਜੁੜੇ ਹੋਏ ਆ ਬਾਬਾ ਜੀ ਨਾਲ। ਸਾਡੇ ਕੋਲ ਜੋ ਕੁਝ ਵੀ ਹੈ ਨਾ ਅੱਜ ਬਾਬਾ ਜੀ ਦੀ ਬਦੌਲਤ ਆ। ਸਾਡੇ ਕੋਲ ਕੁਝ ਵੀ ਨਹੀਂ ਹੁੰਦਾ ਸੀ, ਅਸੀਂ ਆਟੇ ਤੋਂ ਵੀ ਔਖੇ ਸੀਗੇ ਕਿਸੇ ਟਾਈਮ ਤੇ। ਅਸੀਂ ਹੁਣ ਬਾਬਾ ਜੀ ਦੇ ਕਰਕੇ ਸਾਡੇ ਕੋਲ ਦੋ ਦੋ ਗੱਡੀਆਂ ਆ, ਠੀਕ ਆ। ਇੱਕ ਹੁਣ ਨਵਾਂ ਪਰਸੋਂ ਮਹੀਨਾ ਹੋਣ ਨੂੰ ਹੋਇਆ ਨਵਾਂ ਪਲਸਰ ਲਿਆ ਵਾ, ਬਾਬਾ ਜੀ ਨੇ ਹੀ ਦਿੱਤਾ ਸਾਨੂੰ। ਸਾਡੇ ਕੋਲ ਕੁਝ ਨਹੀਂ ਸੀਗਾ ਆਪਣਾ।
ਵਾਹਿਗੁਰੂ ਜੀ, ਕਿੰਨਾ ਕੁ ਯਕੀਨ ਵੱਧਦਾ ਹੈ ਵੀ ਜਦੋਂ ਤੁਸੀਂ ਦੱਸਿਆ ਵੀ ਆਟਾ ਵੀ ਨਹੀਂ ਸੀਗਾ ਜੁੜਦਾ ਕਿਸੇ ਟਾਈਮ, ਤੇ ਅੱਜ ਵਾਹਿਗੁਰੂ ਨੇ ਦੋ ਗੱਡੀਆਂ ਦਿੱਤੀਆਂ ਨੇ ਤੇ ਇੱਕ ਹੋਰ ਮੋਟਰਸਾਈਕਲ ਨਾਲ ਬਖਸ਼ਿਆ, ਤੇ ਕਿੰਨਾ ਕੁ ਸ਼ੁਕਰਾਨਾ ਕਰਦੇ ਹੋਗੇ, ਕਹਿ ਲਓ ਕਿੰਨਾ ਕੁ ਵਿਸ਼ਵਾਸ ਜਿਹੜਾ ਅੱਗੇ ਵੱਧਦਾ?
ਹਾਂਜੀ ਹਾਂਜੀ। ਸਾਨੂੰ ਇੰਨਾ ਇੱਕ ਵਿਸ਼ਵਾਸ ਹੈ ਜੀ, ਇੰਨਾ ਵਿਸ਼ਵਾਸ ਜਿਹਨੂੰ ਕਹਿੰਦੇ ਆ ਨਾ ਅੱਖਾਂ ਮੀਚ ਕੇ, ਅਸੀਂ ਬਾਬਾ ਜੀ ਤੇ ਇੰਨਾ ਯਕੀਨ ਕਰਦੇ ਆ ਨਾ, ਅੱਖਾਂ ਮੀਚ ਕੇ ਵੀ ਅਸੀਂ ਇਸ ਦੁਆਰ ਨੂੰ ਨਹੀਂ ਛੱਡਾਂਗੇ।
ਹੂੰ। ਬਿਲਕੁਲ। ਤੇ ਕਿ ਸਹੀ ਕਹਿੰਦੇ ਆ ਨਾ ਵੀ ਅ, ਜੇਕਰ ਤੁਸੀਂ ਜੀਵਨ ਤੋਂ ਥੱਕ ਚੁੱਕੇ ਹੋ ਜਾਂ ਟੁੱਟ ਚੁੱਕੇ ਹੋ ਤਾਂ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਆਓ, ਤਾਂ ਇੱਥੇ ਹਰੇਕ ਚੀਜ਼ ਜਿਹੜੀ ਕੀ ਹੈ ਜੋ ਮੰਗੋ ਪੂਰੀ ਹੁੰਦੀ ਹੈ।
ਹਾਂਜੀ। ਜੀ, ਜੀਣ ਦਾ ਤਰੀਕਾ ਮਿਲਦਾ ਹੈ ਬਾਬਾ ਜੀ ਕੋਲ ਇੱਥੇ ਆ ਕੇ ਆਪਾਂ ਨੂੰ। ਜਿੱਦਾਂ ਹੁਣ ਮੈਂ ਅੰਮ੍ਰਿਤਧਾਰੀ ਨਹੀਂ ਸੀਗਾ, ਸਿੰਘ ਨਹੀਂ ਸੱਜਿਆ ਹੋਇਆ ਸੀ, ਮੇਰੇ ਘਰ ਦੇ ਸਿੰਘ ਸੱਜੇ ਹੋਏ ਸੀਗੇ, ਮੇਰੇ ਡੈਡੀ ਹੋਰੀ ਸਾਰੇ ਸਿੰਘ ਸੀਗੇ, ਪਰ ਮੈਂ ਸਿੰਘ ਨਹੀਂ ਸੱਜਿਆ ਹੋਇਆ ਸੀਗਾ, ਪੂਰਾ ਸਿੰਘ ਨਹੀਂ ਸੱਜਿਆ ਸੀ।
ਹੂੰ।
ਜਦੋਂ ਬਾਬਾ ਜੀ ਦੇ ਲੜ ਲੱਗੇ ਆ, ਉਸ ਤੋਂ ਬਾਅਦ ਮੈਂ ਅੰਮ੍ਰਿਤ ਛਕਿਆ ਵਾ, ਅੰਮ੍ਰਿਤਪਾਨ ਕੀਤਾ ਵਾ, ਘਰਦਿਆਂ ਨੇ ਵੀ ਕੀਤਾ, ਮੇਰੇ ਛੋਟੇ ਬੇਟੇ ਨੇ ਵੀ ਕੀਤਾ ਅੰਮ੍ਰਿਤਪਾਨ।
ਅੱਛਾ ਜੀ।
ਸਾਰਿਆਂ ਨੇ ਅਸੀਂ ਰਲ ਮਿਲ ਕੇ ਅੰਮ੍ਰਿਤਪਾਨ ਕਰਕੇ ਤਾਂ ਜਾ ਕੇ ਅਸੀਂ ਆਪਣੇ ਬਾਬਾ ਜੀ ਨਾਲ ਜੁੜੇ ਪਏ ਹਾਂ, ਤਾਂ ਹੀ ਅਸੀਂ ਅੱਜ ਆਪਣੇ ਬਾਬਾ ਜੀ ਦੇ ਬੱਚੇ ਕੁਹਾ ਰਹੇ ਹਾਂ।
ਹੂੰ। ਬਿਲਕੁਲ। ਅ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਅ, ਘਰ ਬੈਠੇ ਦਰਸ਼ਨ ਕਰ ਰਹੀ ਆ?
ਅਸੀਂ ਇਹ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ, ਬਾਬਾ ਜੀ ਕੋਲ ਆਓ, ਆਪਣੀ ਗੁਰੂ ਘਰੇ ਹਾਜ਼ਰੀਆਂ ਲਵਾਓ। ਇੱਥੇ ਜੋ ਤੁਹਾਡੇ ਕੋਲ ਨਹੀਂ ਵੀ ਹੈ ਨਾ, ਉਹ ਵੀ ਤੁਹਾਨੂੰ ਮਿਲੂਗਾ।
ਹੂੰ।
ਇੱਥੇ ਜੋ ਮੰਗੋਗੇ ਉਹ ਮਿਲੂਗਾ, ਜ਼ਰੂਰ ਮਿਲਦਾ ਹੈ ਜੀ।
ਹੂੰ।
ਇੱਥੇ ਇੱਥੇ ਇਹ ਨਹੀਂ ਹੈਗਾ ਕਿ ਆਪਾਂ ਜਿਹੜੀ ਚੀਜ਼ ਮੰਗੀ ਹੈ ਨਹੀਂ ਮਿਲੂਗੀ। ਮੈਂ ਕਹਿੰਦਾ ਜੀ ਪੂਰਾ ਪੂਰਾ ਵਿਸ਼ਵਾਸ ਹੈ, ਇੱਥੇ ਜੋ ਚੀਜ਼ ਤੁਹਾਡੇ ਕੋਲ ਨਹੀਂ ਹੈਗੀ ਉਹ ਵੀ ਮਿਲੂਗੀ।
ਬਿਲਕੁਲ ਠੀਕ ਠੀਕ।
ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਸ ਤੋਂ ਵੱਡਾ ਕੋਈ ਨਹੀਂ ਹੋਇਆ ਜੀ ਇਸ ਦੁਨੀਆ ਤੇ।
ਦੀਪ ਸਿੰਘ
ਤੇ ਅਸੀਂ ਚੁਪਹਿਰਾ ਸਾਹਿਬ ਤੇ ਇੱਕ ਵਾਰੀ ਗਏ ਸੀਗੇ ਅੰਮ੍ਰਿਤਸਰ, ਉੱਥੇ ਜਾ ਕੇ ਦੇਖਿਆ ਸੀਗਾ ਇੱਕ ਮੁਸਲਮਾਨ ਭਾਈ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ।
ਵਾਹਿਗੁਰੂ ਜੀ ਕਾ ਹੂੰ।
ਅਸੀਂ ਤਾਂ ਫਿਰ ਸਿੱਖ ਹਾਂ, ਅਸੀਂ ਤਾਂ ਇਹਨਾਂ ਦੇ ਬੱਚੇ ਹਾਂ।
ਬਿਲਕੁਲ। ਹੂੰ।
ਤੇ ਜਦੋਂ ਮੁਸਲਮਾਨ ਨੂੰ ਇੰਨਾ ਵਿਸ਼ਵਾਸ ਹੋ ਸਕਦਾ ਤੇ ਅਸੀਂ ਸਿੱਖ ਹੋ ਕੇ ਵਿਸ਼ਵਾਸ ਨਹੀਂ ਕਰਾਂਗੇ?
ਬਿਲਕੁਲ, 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 ਬਿਲਕੁਲ।
ਕਮਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ